ਹੈਲੋ ਫਰੈਂਡਸ, ਕਿਵੇਂ ਹੋ ਤੁਸੀਂ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਅਸੀਂ ਲਾਵਾਂਗੇ ਜੀ ਤੁਹਾਡੇ ਨਾਲ ਬੈਠ ਕੇ ਮਹਿੰਦੀ ਆਪਣੇ ਹੱਥ ਦੇ ਉੱਤੇ, ਬਹੁਤ ਹੀ ਆਸਾਨ ਜਿਹੇ ਤਰੀਕੇ ਦੇ ਨਾਲ, ਜਿਹੜੀ ਕਿ ਤੁਸੀਂ ਵੀ ਈਜ਼ੀਲੀ ਆਪਣੇ ਘਰ ਵੀ ਖੁਦ ਲਗਾ ਸਕਦੇ ਹੋ ਤੇ ਕਿਸੇ ਦੀ ਮਤਲਬ ਹੈਲਪ ਦੀ ਫਿਰ ਲੋੜ ਨਹੀਂ ਪੈਂਦੀ। ਜੇ ਨਹੀਂ ਲਗਾਣੀ ਆਉਂਦੀ, ਫਿਰ ਤੇ ਆਪਾਂ ਕਿਸੇ ਕੋਲ ਲਗਾਣੀ ਆ। ਤੇ ਇਹਦੇ ਵਾਸਤੇ ਸਾਨੂੰ ਕੀ ਚਾਹੀਦਾ? ਇੱਕ ਮਹਿੰਦੀ ਦੀ ਕੋਨ ਤੇ ਇੱਕ ਈਅਰਬਡ ਚਾਹੀਦਾ ਤੇ ਇੱਕ 1 ਰੁਪੀਸ ਦਾ ਸਿੱਕਾ। ਦੇਖੋ, ਠੀਕ ਹੈ ਜੀ। ਤੇ ਚਲੋ ਅਸੀਂ ਸਟਾਰਟ ਕਰਦੇ ਹਾਂ। ਮੈਂ ਲਾਉਣੀ ਆ ਜੀ ਪਹਿਲਾਂ ਬੈਕ ਸਾਈਡ ਤੇ। ਇੱਦਾਂ ਤੁਸੀਂ ਕਿਤੇ ਵੀ ਇਹਨੂੰ ਸੈੱਟ ਕਰ ਲਓ, ਜਿੱਥੇ ਵੀ ਤੁਹਾਡਾ ਦਿਲ ਕਰਦਾ। ਇਹਦਾ ਸਿੱਕਾ ਅਸੀਂ ਰੱਖ ਲਿਆ ਹੋਇਆ। ਇੱਦਾਂ ਅਸੀਂ ਡਾਟ ਡਾਟ ਪਾਣੀ ਆ। ਇਸ ਤਰ੍ਹਾਂ ਅਸੀਂ ਲਾਵਾਂਗੇ ਮਹਿੰਦੀ, ਜਿਹੜੀ ਕਿ ਬਹੁਤ ਹੀ ਵਧੀਆ ਡਿਜ਼ਾਈਨ ਜਿਹੜਾ ਬਣੇਗਾ, ਬਹੁਤ ਹੀ ਵਧੀਆ ਫਲਾਵਰ ਬਣੂਗਾ। ਹੁਣ ਅਸੀਂ ਇਦਾਂ 1 ਰੁਪਏ ਨੂੰ ਉਠਾ ਲੈਣਾ ਜੀ। ਉਠਾ ਲਿਆ ਹੋਇਆ ਤੇ ਹੁਣ ਅਸੀਂ ਈਅਰਬਡ ਦੇ ਨਾਲ ਕਰਾਂਗੇ। ਇੱਦਾਂ ਕਰਕੇ ਅਸੀਂ ਫਲਾਵਰ ਬਣਾ ਲਾਂਗੇ। ਇਸ ਤਰ੍ਹਾਂ ਫਲਾਵਰ ਬਣਾ ਕੇ ਫਿਰ ਇਹਦੇ ਵਿੱਚ ਗੋਲ ਕਰ ਲਾਂਗੇ ਇਸ ਤਰ੍ਹਾਂ। ਦੇਖੋ ਕਿੰਨਾ ਵਧੀਆ ਸਾਡਾ ਜਿਹੜਾ ਫਲਾਵਰ ਬਣ ਕੇ ਤਿਆਰ ਹੋ ਗਿਆ। ਜੇ ਤੁਹਾਨੂੰ ਲੱਗ ਰਿਹਾ ਕਿ ਇੱਥੋਂ ਨਹੀਂ ਹੈ ਜੇ ਚੰਗੀ ਤਰ੍ਹਾਂ ਬਣਿਆ, ਦੂਸਰੀ ਸਾਈਡ ਲੈ ਲਓ, ਇਹਨੂੰ ਕਲੀਨ ਵੀ ਕਰ ਲਓ। ਇੱਥੋਂ ਵੀ ਤੁਸੀਂ ਇੱਦਾਂ ਹੀ ਫਲਾਵਰ ਦੀ ਜਿਹੜੀ ਸ਼ੇਪ ਸਾਡੀ ਆ ਜਾਣੀ, ਉਹ ਤੁਸੀਂ ਖੁਦ ਮਤਲਬ ਅੱਗੇ ਕਰ ਲੈਣਾ। ਠੀਕ ਹੈ ਜੀ। ਹੁਣ ਅਸੀਂ ਅੱਗੇ ਹੋਰ ਨਵਾਂ ਡਿਜ਼ਾਈਨ ਬਣਾਵਾਂਗੇ। ਇੱਦਾਂ ਅਸੀਂ ਲੈ ਜਾਣਾ ਹੈ, ਫਿੰਗਰ ਤੱਕ ਲੈ ਕੇ ਜਾਵਾਂਗੇ। ਠੀਕ ਹੈ ਜੀ। ਤੇ ਹੁਣ ਅਸੀਂ ਇੱਥੇ ਵੀ ਡਾਟ ਡਾਟ ਪਾ ਲੈਣੀਆਂ ਨੇ। ਬਹੁਤ ਹੀ ਈਜ਼ੀ ਜਿਹੇ ਤਰੀਕੇ ਦੇ ਨਾਲ ਸਿੰਪਲ ਸੋਬਰ ਜਿਹਾ ਜਿਹੜਾ ਡਿਜ਼ਾਈਨ ਸਾਡਾ ਬਣ ਕੇ ਤਿਆਰ ਹੋ ਜਾਂਦਾ ਹੈ ਜੀ। ਨਾਲੇ ਬਹੁਤ ਜਲਦੀ ਬਣਦਾ ਹੈ। ਕੋਈ ਨਹੀਂ ਇੰਨਾ ਹੈਗਾ ਕਿ ਕਿਸ ਦੀ ਅਸੀਂ ਮਤਲਬ ਹੈਲਪ ਲੈਣੀ ਹੈ, ਸਾਨੂੰ ਨਹੀਂ ਲਾਉਣੀ ਆਉਂਦੀ, ਕੀ ਕਰੀਏ। ਬਹੁਤ ਈਜ਼ੀ ਜਿਹੇ ਤਰੀਕੇ ਦੇ ਨਾਲ ਅਸੀਂ ਘਰੇ ਮਹਿੰਦੀ ਜਿਹੜੀ ਆ ਲਾ ਸਕਦੇ ਹਾਂ। ਕੋਨ ਅਸੀਂ ਮਾਰਕੀਟ ਤੋਂ ਲੈ ਲਾਂਗੇ ਤੇ ਮਹਿੰਦੀ ਫਿਰ ਇਸ ਤਰ੍ਹਾਂ ਇਹਨੂੰ ਇੱਧਰੋਂ ਕਰਾਂਗੇ ਅਸੀਂ। ਉਹਨੂੰ ਈਅਰਬਡ ਨੂੰ ਕਲੀਨ ਕਰ ਰਹੀ ਮੈਂ ਆਪਣੀ ਫਿੰਗਰ ਨਾਲ, ਜਾਂ ਆਹ ਦੇਖੋ ਟਿਸ਼ੂ ਵੀ ਹੈਗਾ ਮੇਰੇ ਕੋਲ, ਟਿਸ਼ੂ ਦੇ ਨਾਲ ਅਸੀਂ ਕਰ ਲਾਂਗੇ ਇਹਨੂੰ ਚੰਗੀ ਤਰ੍ਹਾਂ ਕਲੀਨ, ਕਿ ਉਹ ਜਿਹੜੀ ਫਲਾਵਰ ਦੀ ਸ਼ੇਪ ਆ ਜਾਏਗੀ ਪੱਤੀਆਂ ਦੀ।
ਦੇਖੋ, ਜਿੱਥੇ ਜਿੱਥੇ ਤੁਹਾਨੂੰ ਲੱਗਦਾ ਕਿ ਥੋੜ੍ਹਾ ਜਿਹਾ ਗਲਤ ਹੈ, ਉੱਥੋਂ ਤੁਸੀਂ ਇਸ ਤਰ੍ਹਾਂ ਸਹੀ ਕਰ ਸਕਦੇ ਹੋ ਦੁਬਾਰਾ ਤੋਂ। ਲਓ, ਵਧੀਆ ਤਰੀਕੇ ਦੇ ਨਾਲ ਜੀ ਜਿਹੜੀ ਸਾਡੀ ਮਹਿੰਦੀ ਹੈ, ਤੁਸੀਂ ਕੋਈ ਵੀ ਡਿਜ਼ਾਈਨ, ਕਿੱਦਾਂ ਵੀ ਡਿਜ਼ਾਈਨ ਜਿਹੜਾ ਬਣਾ ਕੇ ਵਧੀਆ ਤਰੀਕੇ ਦੇ ਨਾਲ ਲਗਾ ਸਕਦੇ ਹੋ। ਤੁਸੀਂ ਇਹਦੇ ਫਲਾਵਰ ਦੇ ਉੱਪਰ ਹੋਰ ਵੀ ਕੋਈ ਡਿਜ਼ਾਈਨ ਬਣਾਉਣਾ ਚਾਹੁੰਦੇ, ਬਣਾ ਸਕਦੇ ਆ। ਹੁਣ ਮੈਂ ਇੱਧਰਲੀ ਸਾਈਡ ਵੀ ਪੱਤੀਆਂ ਜਿਹੜੀਆਂ ਬਣਾ ਰਹੀ ਹਾਂ। ਆਈਡੀਆ ਮੈਂ ਤੁਹਾਨੂੰ ਦੱਸ ਦਿੱਤਾ ਤੇ ਡਿਜ਼ਾਈਨ ਅੱਗੇ ਤੁਸੀਂ ਸਿਲੈਕਟ ਕਰਨਾ ਹੈ ਕਿ ਅਸੀਂ ਕਿੱਧਰ ਨੂੰ ਡਿਜ਼ਾਈਨ ਨੂੰ ਲੈ ਕੇ ਜਾਣਾ ਤੇ ਕਿਵੇਂ ਅਸੀਂ ਬਣਾਉਣਾ ਹੈ। ਉਹ ਤੁਸੀਂ ਜਿਵੇਂ ਮਰਜ਼ੀ ਡਿਜ਼ਾਈਨ ਨੂੰ ਬਣਾ ਸਕਦੇ ਆ। ਲਓ ਜੀ, ਲਓ ਜੀ, ਮਹਿੰਦੀ ਹੋ ਗਈ ਜੀ ਸਾਡੀ ਬਿਲਕੁਲ ਰੈਡੀ, ਸਿੰਪਲ ਜਿਹੇ ਤਰੀਕੇ ਦੇ ਨਾਲ। ਤੇ ਅੱਗੇ ਮੈਂ ਲਗਾਈ ਨਹੀਂ ਹੋਈ, ਜਿਹੜੀ ਪਹਿਲਾਂ ਲੱਗੀ ਹੋਈ ਸੀਗੀ ਉਹ ਮੇਰੀ ਹੁਣ ਮਸਾਂ ਉਤਰੀ ਆ। ਇੱਕ ਹੋਰ ਮੈਂ ਤੁਹਾਨੂੰ ਬਹੁਤ ਹੀ ਵਧੀਆ ਆਈਡੀਆ ਲੱਗੀ ਆ ਦੇਣ ਮਹਿੰਦੀ ਲਾਉਣ ਦਾ ਤਰੀਕਾ। ਜਿੱਦਾਂ ਕਿ ਅਸੀਂ ਇੱਥੇ ਦੇਖੋ ਫਿਲ ਕਰ ਦਿੰਨੇ ਆ ਮਹਿੰਦੀ ਕਿੰਨੀ ਸਾਰੀ ਹੈ ਨਾ, ਕਿ ਇੱਥੇ ਜਿਹੜਾ ਕਲਰ ਆ ਵਧੀਆ ਆਵੇ, ਅਸੀਂ ਕਰ ਦਿੰਨੇ ਫਿਲ ਇਸ ਤਰ੍ਹਾਂ, ਇਸ ਤਰ੍ਹਾਂ ਫਿਲ ਕਰ ਦਿੰਨੇ ਆ। ਨਾ ਤਾਂ ਇਹਦੀ ਫੋਟੋ ਚੰਗੀ ਆਉਂਦੀ ਆ ਤੇ ਨਾ ਹੀ ਇਹ ਦੇਖਣ ਨੂੰ ਡਿਜ਼ਾਈਨ ਜਿਹੜਾ ਵਧੀਆ ਲੱਗਦਾ, ਜਦੋਂ ਕਿ ਮਹਿੰਦੀ ਸੁੱਕ ਕੇ ਆਪਣਾ ਕਲਰ ਦਿੰਦੀ ਆ, ਬਿਲਕੁਲ ਵੀ ਨਹੀਂ ਸਹੀ ਲੱਗਦਾ। ਤੁਸੀਂ ਕੀ ਕਰਨਾ, ਇੱਦਾਂ ਕਰਕੇ ਡਿਜ਼ਾਈਨ ਜਿਹੜਾ ਵਾ ਇੱਥੇ ਫਿੰਗਰ ਦੇ ਉੱਪਰ ਫਿਲ ਕਰਨਾ ਆ, ਇਸ ਤਰ੍ਹਾਂ ਕਰਕੇ। ਤੇ ਇਸ ਡਿਜ਼ਾਈਨ ਦੀ ਜਿਹੜੀ ਗ੍ਰੇਸ ਆ ਬਹੁਤ ਵਧੀਆ ਆਣੀ ਆ, ਤੁਸੀਂ ਕਰਕੇ ਜ਼ਰੂਰ ਦੇਖਿਓ। ਆ ਦੇਖੋ, ਤੁਸੀਂ ਕੰਟੀਨਿਊ ਇਸ ਤਰ੍ਹਾਂ ਕਰਕੇ ਤੇ ਇਹਨੂੰ ਇਸ ਤਰ੍ਹਾਂ ਹੀ ਕੋਨ ਦੇ ਨਾਲ ਸਾਰਾ ਅਸੀਂ ਫਿਲ ਕਰ ਦੇਣਾ। ਇਹ ਤੁਹਾਨੂੰ ਦੇਖਣ ਨੂੰ ਵੀ ਪਤਾ ਲੱਗ ਜਾਏਗਾ ਕਿ ਗ੍ਰੇਸ ਕਿਹੜੀ ਚੀਜ਼ ਦੀ ਜ਼ਿਆਦਾ ਹੈ। ਲਓ ਜੀ, ਨਾਲੇ ਅਸੀਂ ਇਹ ਬਰੀਕ ਹੁੰਦੀ ਅੱਗੋਂ, ਬਹੁਤ ਹੀ ਚੰਗੀ ਤਰ੍ਹਾਂ ਅਸੀਂ ਇਹਨੂੰ ਸਾਰੀ ਨੂੰ ਦੇਖੋ ਜੀ ਫਿਲ ਕਰ ਲਿਆ ਹੋਇਆ ਆ। ਕੋਈ ਇਦਾਂ ਦੇ ਧੱਬੇ ਵਗੈਰਾ ਨਹੀਂ ਬਣੇ ਹੋਏ ਜਿਸ ਤਰ੍ਹਾਂ ਕਿ ਆਹ ਬਣੇ ਆ। ਤੁਸੀਂ ਦੇਖ ਸਕਦੇ ਹੋ ਕਿ ਕਿਹੜੀ ਜ਼ਿਆਦਾ ਅੱਛੀ ਲੱਗ ਰਹੀ ਹੈ। ਬਸ ਤੁਸੀਂ ਇਸ ਤਰ੍ਹਾਂ ਹੀ ਫਿੰਗਰਾਂ ਨੂੰ ਜਿਹੜਾ ਫਿਲ ਕਰਨਾ ਆ, ਇੱਦਾਂ ਨਹੀਂ ਕਰਨਾ। ਇੱਦਾਂ ਕਿੱਦਾਂ ਵੀ ਤੁਸੀਂ ਇਹਨੂੰ ਕਿੰਨੀ ਵੀ ਸਫਾਈ ਦੇ ਦਿਓ, ਪਰ ਇਹਦੀ ਨਾ ਤੇ ਫੋਟੋ ਅੱਛੀ ਆਉਂਦੀ ਆ ਤੇ ਨਾ ਦੇਖਣ ਨੂੰ ਹੀ ਵਧੀਆ ਲੱਗਦਾ ਜੀ ਇਹ। ਤੇ ਜੇ ਤੁਸੀਂ ਕਰਨਾ ਤੇ ਇਸ ਤਰ੍ਹਾਂ ਕਰਕੇ ਇਹਨੂੰ ਪਲੇਨ ਦੀ ਤਰ੍ਹਾਂ ਕਰਕੇ ਤੇ ਇਹਨੂੰ ਚੰਗੀ ਤਰ੍ਹਾਂ ਤੁਸੀਂ ਆਪਣਾ ਜਿਹੜਾ ਫਿਲ ਕਰ ਸਕਦੇ ਹੋ।
ਇਹ ਵੀ ਇੱਕ ਬਹੁਤ ਵਧੀਆ ਆਈਡੀਆ ਸੀਗਾ ਤੇ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਸੀਗਾ ਕਿ ਮੈਂ ਆਪਣੇ ਫਰੈਂਡ ਨੂੰ ਦੱਸਾਂ ਕਿ ਮਹਿੰਦੀ ਲਾਉਣ ਦੇ ਬਹੁਤ ਸਾਰੇ ਤਰੀਕੇ ਨੇ। ਤੁਹਾਨੂੰ ਹੋਰ ਵੀ ਅੱਗੇ ਮੈਂ ਮਹਿੰਦੀ ਦੇ ਡਿਜ਼ਾਈਨ ਦੱਸੂੰਗੀ ਕਿ ਮਹਿੰਦੀ ਜਿਹੜੀ ਕਿਸ ਤਰ੍ਹਾਂ ਅਸੀਂ ਜਿਹੜੀ ਆਪਣੇ ਹੈਂਡ ਦੇ ਉੱਤੇ ਖੁਦ ਲਗਾ ਸਕਦੇ ਹਾਂ ਈਜ਼ੀ ਦੇ ਤਰੀਕੇ ਦੇ ਨਾਲ। ਤੇ ਇਹਨਾਂ ਨੂੰ ਮੈਂ ਹੁਣ ਸਾਰਿਆਂ ਨੂੰ ਫਿਲ ਕਰ ਲਾਂ, ਫਿਰ ਮੈਂ ਇੱਥੇ ਡਿਜ਼ਾਈਨ ਬਣਾਉਣੀ ਆ, ਫਿਰ ਦਿਖਾਉਂਦੀ ਆ ਤੁਹਾਨੂੰ। ਹੁਣ ਮੈਂ ਦੇਖੋ ਜੀ, ਇਹ ਫਿੰਗਰਸ ਦੇ ਉੱਪਰ ਸਾਰੇ ਫਿਲ ਕਰ ਲਈ ਹੋਈ ਹੈ ਮਹਿੰਦੀ। ਇਹ ਮੇਰਾ ਸਾਰਾ ਖਤਮ ਹੋ ਗਿਆ। ਹੁਣ ਮੈਂ ਇੱਥੇ ਡਿਜ਼ਾਈਨ ਜਿਹੜਾ ਉਹ ਸਟਾਰਟ ਕਰਕੇ ਤੁਹਾਨੂੰ ਦੱਸਦੀ ਹਾਂ। ਇਹ ਤੁਹਾਡਾ ਕਰਕੇ ਹੀ ਲਗਾ ਰਹੀ ਹਾਂ ਮੈਂ ਮਹਿੰਦੀ। ਦੇਖੋ, ਮੇਰੀ ਅਜੇ ਵੀ ਇੱਥੇ ਹੈਗੀ ਹੈ ਸਾਈਡ ਤੇ, ਤੁਸੀਂ ਦੇਖੋ। ਬਹੁਤ ਹੀ ਈਜ਼ੀਲੀ ਜਿਹੜਾ ਡਿਜ਼ਾਈਨ ਅਸੀਂ ਬਣਾ ਸਕਦੇ ਹਾਂ। ਤੁਸੀਂ ਇਦਾਂ ਹੀ ਲਾਉਣੀ ਸਿੱਖ ਸਕਦੇ ਹੋ। ਮਹਿੰਦੀ ਕੋਈ ਲਾਉਣੀ ਬਹੁਤੀ ਔਖੀ ਨਹੀਂ ਹੁੰਦੀ ਜੀ। ਮੈਂ ਪਹਿਲਾਂ ਇਹ ਡਿਜ਼ਾਈਨ ਜਿਹੜਾ ਕਵਰ ਕਰ ਲਾਂ। ਹੁਣ ਤੁਸੀਂ ਦੇਖਿਓ ਜੀ ਡਿਜ਼ਾਈਨ। ਅਸੀਂ ਡਿਜ਼ਾਈਨ ਇਦਾਂ ਦਾ ਬਣਾ ਰਹੇ ਹਾਂ। ਤੁਸੀਂ ਆਪਣੀ ਚੋਇਸ ਦੇ ਨਾਲ ਜਿੱਦਾਂ ਦਾ ਮਰਜ਼ੀ ਡਿਜ਼ਾਈਨ ਜਿਹੜਾ ਬਣਾ ਸਕਦੇ ਹੋ। ਲਓ ਜੀ, ਤੇ ਹੁਣ ਅਸੀਂ ਬਿਨਾਂ ਈਅਰਬਡ ਤੋਂ ਇਹਦੇ ਵਿੱਚ ਹੀ ਸ਼ੇਡ ਦੇਣੀ ਹੈ, ਇਹਦੀ ਮਹਿੰਦੀ ਦੇ ਨਾਲ ਹੀ ਦਵਾਂਗੇ। ਇੱਦਾਂ ਕਰਕੇ ਕੋਨ ਦੇ ਨਾਲ ਹੀ ਦੇ ਦੇਣੀ ਹੈ ਜੀ ਸ਼ੇਡ। ਦੇਖੋ, ਜੋ ਵੀ ਸਾਡਾ ਵਿੰਗੇ ਹੋਏ ਫੁੱਲ ਜਾਂ ਕੁਛ ਵੀ ਕਿਸੇ ਵੀ ਸਹੀ ਢੰਗ ਦੇ ਨਹੀਂ ਆ ਨਾ, ਉਹ ਵੀ ਛੁਪ ਜਾਣੇ ਆ। ਬਾਕੀ ਅਸੀਂ ਸ਼ੇਡ ਦੇਣ ਤੋਂ ਬਾਅਦ ਵੀ ਇਹਨਾਂ ਨੂੰ ਸਹੀ ਕਰ ਸਕਦੇ ਹਾਂ। ਉਧਰ ਅਸੀਂ ਬੈਕ ਸਾਈਡ ਤੇ ਹੈਂਡ ਤੇ ਦਿੱਤੀ ਹੋਈ ਸੀ, ਈਅਰਬਡ ਨਾਲ ਸ਼ੇਡ ਦਿੱਤੀ ਹੋਈ ਸੀ, ਤੇ ਇੱਧਰ ਅਸੀਂ ਕੋਨ ਦੇ ਨਾਲ ਹੀ ਦਿੱਤੀ ਹੋਈ ਆ। ਤੇ ਜਿੱਥੇ ਤੁਹਾਨੂੰ ਲੱਗਦਾ ਗਲਤੀ ਆ, ਉਹਨੂੰ ਤੁਸੀਂ ਇਸ ਤਰ੍ਹਾਂ ਰਾਊਂਡ ਕਰ ਦਿਓ ਤੇ ਤੁਹਾਡੀ ਜਿਹੜੀ ਆ ਮਿਸਟੇਕ ਜਿਹੜੀ ਹੋਈ ਆ, ਉਹ ਵੀ ਸਹੀ ਹੋ ਜਾਣੀ ਹੈ ਜੀ ਇਸ ਤਰ੍ਹਾਂ। ਇਹਨੂੰ ਤੁਸੀਂ ਚਾਹੋ ਤੇ ਉੱਪਰ ਦੀ ਮਤਲਬ ਆਊਟਲਾਈਨ ਦੇ ਸਕਦੇ ਹੋ, ਨਹੀਂ ਹੈ ਤੇ ਤੁਹਾਡੀ ਮਰਜ਼ੀ ਹੈ। ਤੁਸੀਂ ਅੱਗੇ ਫੇਰ ਇੱਥੇ ਉਵੇਂ ਜਿੱਦਾਂ ਅਸੀਂ ਨੀਚੇ ਡਿਜ਼ਾਈਨ ਨੂੰ ਸ਼ੁਰੂ ਕੀਤਾ ਸੀ, ਉੱਦਾਂ ਹੀ ਅਸੀਂ ਇੱਥੇ ਉੱਪਰ ਵੀ ਬਣਾ ਦਾਂਗੇ। ਹਾਂਜੀ, ਮੈਂ ਬਸ ਇੰਨੀ ਕੁ ਮਹਿੰਦੀ ਲਗਾ ਕੇ ਤੁਹਾਨੂੰ ਦਿਖਾਤੀ ਹੋਈ ਆ। ਤੇ ਆਹ ਦੇਖੋ, ਅਰੇਬੀਅਨ ਹੋ ਗਈ ਆ ਮਹਿੰਦੀ ਇਸ ਤਰ੍ਹਾਂ ਲਗਾਉਣ ਦੇ ਨਾਲ। ਇੱਧਰ ਅਸੀਂ ਕੋਨ ਦੇ ਨਾਲ ਹੀ ਇਹਦੇ 'ਚ ਸ਼ੈਡੋ ਭਰ ਦਿੱਤੀ ਹੋਈ ਆ ਤੇ ਇੱਧਰ ਅਸੀਂ ਈਅਰਬਡ ਦੇ ਨਾਲ ਹੀ ਇਹਦਾ ਜਿਹੜਾ ਡਿਜ਼ਾਈਨ ਸੀ ਕੰਪਲੀਟ ਕਰ ਲਿਆ ਹੋਇਆ ਆ। ਤੇ ਤੁਸੀਂ ਦੱਸਣਾ ਤੁਹਾਨੂੰ ਕਿਵੇਂ ਦੀ ਲੱਗੀ ਮੇਰੀ ਮਹਿੰਦੀ ਦੀ ਡਿਜ਼ਾਈਨ ਮਹਿੰਦੀ ਦਾ, ਤੇ ਤੁਸੀਂ ਵੀ ਲਗਾ ਕੇ ਜ਼ਰੂਰ ਦੇਖਿਓ। ਬੜੇ ਆਸਾਨ ਤਰੀਕੇ ਦੇ ਨਾਲ, ਵਧੀਆ ਢੰਗ ਦੇ ਨਾਲ ਲੱਗ ਜਾਂਦੀ ਹੈ ਕੋਨ ਦੇ ਨਾਲ। ਦੇਖੋ, ਤੇ ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.